ਵੇਖੋ ਧੀਰੇ ਘਰ ਦੇ ਹਾਲਾਤ। ਬਹੁਤ ਜ਼ਿਆਦਾ ਮਾੜੇ ਤੇ ਬਦ ਤੋਂ ਬੱਤਰ ਹੋਏ ਪਏ ਨੇ ਹਾਲਾਤ ਪਾਣੀ ਨਾਲ। ਵੇਖੋ, ਜਿੱਧਰ ਨਿਗਾਹ ਮਾਰੋ, ਵੇਖੋ ਤੇ ਝੋਨੇ ਦਿਸਦੇ ਹੀ ਨਹੀਂ ਪਏ। ਉਹ ਲੱਗ ਗਈ, ਲੱਗ ਗਈ। ਪਿੱਛੇ ਕਾਰ ਹੈ, ਪਿੱਛੇ ਕਾਰ ਲੱਗ ਜਾਣੀ ਜੇ। ਕੁਝ ਦਵਾਈਆਂ ਲੈ ਕੇ ਪਹੁੰਚੇ ਵੈਲਫੇਅਰ ਸੁਸਾਇਟੀ ਮਮਦੋਟ ਵਾਲੇ ਪਹੁੰਚੇ ਹੋਏ ਆ। ਇੱਧਰ ਹੜ੍ਹ ਪੀੜਤਾਂ ਲਈ। ਵਾਰਸ ਪੰਜਾਬ। ਵਾਰਸ ਪੰਜਾਬ। ਪਹੁੰਚੇ ਬੱਗੇ ਵਾਲੇ, ਬੱਗੇ ਵਾਲੇ ਪਿੰਡ ਦੇ।
ਇੱਥੋਂ ਸਿੱਧਾ ਤਾਰ ਦੇ ਇਹਨੂੰ, ਸਿੱਧਾ ਤਾਰ ਦੇ।
ਵਾਪਸੀ ਆਇਓ, ਵਾਪਸੀ, ਕਿਤੇ ਖਾਰ ਖੂਰ ਨਾ ਪਈ ਹੋਵੇ।
ਹਾਂ, ਨਹੀਂ, ਆ ਵੀ ਇੱਥੇ ਪਈ ਹੈ, ਤਾਂ ਹੀ ਇਹਨੂੰ ਆਖਿਆ ਸਿੱਧਾ ਤਾਰ ਲੈ।
ਉਹ ਤਾਂ ਭਾਊ ਦੇ ਫੋਟੋ ਘਲਾ ਦੇਣੀ।
ਤੇਰੀ ਫੋਟੋ ਵਾਲੇ ਆਏ ਨਹੀਂ।
ਮਾੜਾ ਜਿਹਾ ਹੀ। ਐਡਾ ਜਿਹਾ।
ਰੁਪਈਆ 5-6 ਲੱਖ ਦਾ। ਪਿੰਡ ਬਨਾਲੇ ਸਤਲੁਜ ਕੰਢੇ ਤੇ ਬੰਨ੍ਹ ਤੇ ਮਿੱਟੀ ਪੈ ਰਹੀ ਏ।